ਅੱਜ ਆਏ ਹਾਂ ਅਸੀਂ SM ਭੂਆ ਨੂੰ ਲੈ ਕੇ। ਅੱਜ ਸੰਡੇ ਹੋਣ ਕਰਕੇ ਨਾ ਰਸ਼ ਬਹੁਤ ਜ਼ਿਆਦਾ। ਤੇ ਆਪਣੇ ਦੋਨੇ ਪੀਜ਼ੇ ਆ ਗਏ ਹੋਏ ਨੇ ਤੇ ਬੱਚੇ ਮਸਤੀਆਂ ਕਰਦੇ ਪਏ ਨੇ। ਇੱਥੇ ਭੂਆ ਆਈਸਕ੍ਰੀਮ ਇੰਜੋਏ ਕਰਦੀ ਪਈ ਹੈ। ਆਪਾਂ ਭਾਂਗ ਇਕੱਠੀ ਕਰ ਲਈ, ਆ ਜਾਓ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਜੀ ਅੱਜ ਆਏ ਹਾਂ ਅਸੀਂ SM ਭੂਆ ਨੂੰ ਲੈ ਕੇ, SM ਦਿਖਾਉਣ ਵਾਸਤੇ ਭੂਆ ਨੂੰ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਗ੍ਰੀਨਵਿਚ ਤੇ ਉੱਥੇ ਜਾ ਕੇ ਆਰਡਰ ਕਰਦੇ ਹਾਂ ਪੀਜ਼ਾ, ਕਿਉਂਕਿ ਸਾਡੀ ਭੂਆ ਦਾ ਸਭ ਤੋਂ ਫੇਵਰੇਟ ਚੀਜ਼ ਪੀਜ਼ਾ ਹੀ ਹੈ। ਤਾਂ ਰੋਟੀ ਬਹੁਤ ਘੱਟ ਖਾਂਦੀ ਹੈ, ਕਹਿੰਦੀ ਪੀਜ਼ਾ ਦੇ ਦਿਓ, ਠੀਕ ਹੈ, ਇਨਫ ਹੈ। ਤੇ ਇਸ ਕਰਕੇ ਗ੍ਰੀਨਵਿਚ ਲੈ ਕੇ ਆਏ ਆ। ਤੇ ਹਣੀ ਗਿਆ ਹੋਇਆ ਉਹਨਾਂ ਨੂੰ ਲੈ ਕੇ ਅੱਗੇ, ਤੇ ਮੈਂ ਪਹਿਲਾਂ ਉਤਰ ਗਿਆ ਵਾਂ ਇੱਥੇ, ਤੇ ਕਿਉਂਕਿ ਬਾਹਰ ਬਾਰਿਸ਼ ਪੈ ਰਹੀ ਸੀ ਤੇ ਮੈਂ ਉਤਰ ਗਿਆ ਵਾਂ। ਮੈਂ ਇਹਨਾਂ ਨੂੰ ਆਰਡਰ ਕਰਦਾ ਵਾਂ। ਆਪਣੀ ਵਾਰੀ ਆ ਗਈ ਹੈ ਤੇ ਨੰਬਰ ਆਪਾਂ ਨੂੰ ਮਿਲ ਗਿਆ ਤੇ ਆਰਡਰ ਆਪਣਾ ਡਨ ਹੋ ਗਿਆ। ਤੇ ਹੁਣ ਆਉਂਦੇ ਨੇ ਤੇ ਫੇਰ ਪੇਟ ਪੂਜਾ ਕਰਦੇ ਆ। ਤੇ ਭੂਆ ਹੁਣੀ ਆ ਗਏ ਨੇ ਤੇ ਆਪਣੇ ਦੋਨੇ ਪੀਜ਼ੇ ਆ ਗਏ ਹੋਏ ਨੇ। ਚਲੋ ਜੀ, ਪੇਟ ਪੂਜਾ ਡਨ ਹੋ ਗਈ ਹੈ। ਤੇ ਭੂਆ ਜੀ, ਕਿੱਦਾਂ ਲੱਗਿਆ ਪੀਜ਼ਾ? ਹੈ ਸਵਾਦ ਲੱਗਾ? ਭੂਆ ਕਹਿੰਦੀ ਸਵਾਦ ਹੈ। ਅੱਜ ਸੰਡੇ ਹੋਣ ਕਰਕੇ ਨਾ ਰਸ਼ ਬਹੁਤ ਜ਼ਿਆਦਾ, ਨਹੀਂ ਤੇ ਵੈਸੇ ਇੱਥੇ ਰਸ਼ ਨਹੀਂ ਹੁੰਦਾ। ਇੱਧਰ ਸਿਮਰ ਫੋਟੋ ਖਿਚਾ ਰਹੀ ਹੈ। ਓ ਓ ਅੱਗੇ ਕਰ ਲੈ ਨੂਰ, ਛੇਤੀ ਅੱਗੇ। ਤੇ ਬੱਚੇ ਮਸਤੀਆਂ ਕਰਦੇ ਪਏ ਨੇ। ਭੂਆ ਵੀ ਆ ਗਈ। ਅਸੀਂ ਬੱਚਿਆਂ ਨੂੰ ਨਾ ਇੱਥੇ ਵਾੜ ਦਈਦਾ ਤੇ ਇੱਥੇ ਸਾਰਾ ਕੁਝ ਖੇਡਣ ਖੂਡਣ ਦਾ, ਖੇਡੀ ਜਾਂਦੇ ਨੇ, ਮਸਤੀ ਕਰੀ ਜਾਂਦੇ ਨੇ। ਕਹਿੰਦੀ ਮੈਂ ਯੋਵੈਲ ਖਾਣਾ ਹੈ। ਚਲੋ ਫਿਰ। ਇੱਥੇ ਭੂਆ ਆਈਸਕ੍ਰੀਮ ਇੰਜੋਏ ਕਰਦੀ ਪਈ ਹੈ। ਇੱਧਰ ਬੱਚੇ ਇੰਜੋਏ ਕਰਦੇ ਪਏ ਨੇ। ਲਓ ਜੀ। ਓਏ, ਕੀ ਗੱਲ ਹੈ? ਇੱਕ ਹੋਰ ਆ ਗਈ ਆ। ਇਹ ਦੇਸ਼ ਇਹਨਾਂ ਦੇ ਯੋਗ ਨਹੀਂ।
ਭੂਆ ਨੂੰ ਖਾਣੇ ਹੁਣ।
ਉਹ ਨਾ, ਭੂਆ ਡਰ ਜਾਣੀ।
ਭੂਆ ਦਾ ਬੀਪੀ ਵੱਧ ਜਾਏਗਾ।
ਆਪਾਂ ਨੇ ਹੈਗੀਆਂ 3D।
ਆ ਗਏ। ਲਓ ਵੀ, ਆਪਾਂ ਭਾਂਗ ਇਕੱਠੀ ਕਰ ਲਈ, ਆ ਜਾਓ। ਭੂਆ, ਕਰਾ ਦਈਏ ਝੂਟਾ? ਭੂਆ ਨੇ ਡਰ ਜਾਣਾ ਜਦੋਂ ਉਹਨਾਂ ਨੇ ਅੱਖਾਂ ਤੇ ਐਨਕਾਂ ਲਾਈਆਂ ਨਾ। ਭੂਆ, ਲੈ ਲਓ ਝੂਟਾ। ਕੁਛ ਨਹੀਂ ਹੁੰਦਾ, ਅੰਦਰ ਫਿਲਮ ਚੱਲਦੀ ਹੈ ਬਸ, ਚੀਕਾਂ ਵੱਜਦੀਆਂ। ਆਹੋ, ਮਾਰਦੀ ਪਈ ਏ। ਐਦਾਂ ਨਹੀਂ, ਫਾਇਦਾ ਹੀ ਨਹੀਂ ਫਿਰ ਤੇ ਕੋਈ। ਝੂਟਾ ਨਹੀਂ, ਉਹ ਅੰਦਰ ਫਿਲਮ ਦਾ ਨਜ਼ਾਰਾ ਆਉਂਦਾ ਹੈ। 9 ਵੱਜ ਚੁੱਕੇ ਨੇ ਤੇ ਮੋਲ ਬੰਦ ਹੋਣ ਲੱਗਾ ਤੇ ਹੁਣ ਅਸੀਂ ਚੱਲੇ ਆ ਪਾਰਕਿੰਗ ਵੱਲ। ਤੇ ਪੇਟ ਪੂਜਾ ਹੋ ਗਈ ਹੈ, ਮਾੜਾ ਮੋਟਾ ਘੁੰਮ ਫਿਰ ਲਿਆ ਤੇ ਬੱਚਿਆਂ ਨੇ ਵੀ ਇੰਜੋਏ ਕਰ ਲਿਆ ਤੇ ਨੂਰ ਤੇ ਇੱਥੇ ਭੱਜਦਾ ਪਿਆ ਹੈ। ਅਸੀਂ ਇੱਥੇ ਵੇਟ ਕਰਦੇ ਪਏ ਆ ਤੇ ਹਣੀ ਲੈ ਕੇ ਆ ਗਿਆ ਗੱਡੀ।
ਨੂਰ, ਉਹ ਨੂਰ, ਭੂਆ ਨੇ ਚਲੀ ਜਾਣਾ। ਮੈਂ ਚਲੀ ਜਾਣਾ।
ਭੂਆ ਚੱਲ ਜੇਗੀ ਹੁਣ।
ਜਾ।
ਹਾਏ, ਮੇਰਾ ਹੱਥ।
ਨਾ ਕੋ ਨਾ ਕੋ ਨਹੀਂ ਜਾਣਾ।
ਰਵੇਗੀ, ਰਵੇਗੀ।
ਤੇ ਹਾਂਜੀ ਦੋਸਤੋ, ਖਾਣਾ ਪੀਣਾ ਖਾ ਲਿਆ, ਥੋੜਾ ਬਹੁਤਾ ਘੁੰਮ ਫਿਰਾ ਵੀ ਲਿਆ ਤੇ ਭੂਆ ਨੂੰ ਪੁੱਛਦੇ ਆ, ਭੂਆ ਨੇ ਇੰਜੋਏ ਕੀਤਾ। ਹਾਂਜੀ ਭੂਆ ਜੀ, ਕਿੱਦਾਂ ਲੱਗਿਆ?
ਬਹੁਤ ਸੋਹਣਾ ਲੱਗਿਆ।
ਹੈਂ?
ਘੁੰਮ ਕੇ ਆਏ ਨੇ ਗਗਨ ਨੇ, ਪੁੱਤਰ ਨੇ ਤੇ ਸਾਨੂੰ ਘੁਮਾਇਆ ਗਾ।
ਘੁਮਾਇਆ।
ਸੋਹਣਾ ਪਲਪੀਨ ਲੱਗੀ ਆ।
ਚਲੋ ਵਧੀਆ। ਪੀਣ ਤੇ ਨਹੀਂ ਠੀਕ ਠਾਕ ਚਾਹੀਏ ਸਾਡਾ ਤੇ ਮਾੜਾ ਮਾੜਾ ਜਿਹਾ ਮਾਣ ਹੈ।
ਵਧੀਆ ਰਾ।
ਟਾਈਮ ਪਾਸ।
ਹੱਸਦੇ ਵਸਦੇ ਰਹਿਣ।
ਆਹੋ।
ਹੋਰ ਠੰਡੀਆਂ ਠੰਡੀਆਂ ਹਵਾ ਆਉਣ ਪਈਆਂ।
ਹੋਰ ਲੈ।
ਚਲੀਏ।
ਤੇ ਭੂਆ ਨੂੰ ਸੋਹਣਾ ਲੱਗਾ ਫਿਲਪੀਨ। ਤੇ ਵੈਸੇ ਤੇ ਜਿੱਦਣ ਦੀ ਭੂਆ ਆਈ ਏ, ਸਾਡਾ ਟਾਈਮ ਹੀ ਨਹੀਂ ਲੱਗਦਾ ਵੈਸੇ ਕਿਸੇ ਚੀਜ਼ ਤੋਂ, ਇੰਨੇ ਬਿਜ਼ੀ ਸੀ ਅਸੀਂ ਵਿਆਹ ਕਰਕੇ ਤੇ ਕੁਛ ਉੱਦਾਂ ਪ੍ਰੋਗਰਾਮ ਆਉਂਦੇ ਰਹੇ। ਤੇ ਹੁਣ ਅੱਜ ਦਾ ਦਿਨ ਖਾਲੀ ਸੀ ਸਾਡੇ ਕੋਲ, ਅੱਜ ਇੱਥੇ ਆ ਗਏ, ਮਾਲ 'ਚ ਆ ਗਏ ਆਂ। ਇੱਕ ਦਿਨ ਸੂਬਿਕ ਜਾ ਆਏ ਆਂ, ਉੱਥੇ ਦੋ ਤਿੰਨ ਥਾਵਾਂ ਘੁੰਮੀਆਂ ਨੇ। ਤੇ ਹੁਣ ਕੱਲ੍ਹ ਦਾ ਦਿਨ ਆ, ਕੱਲ੍ਹ ਸਾਡੇ ਘਰੇ ਰੋਟੀ ਹੈ ਤੇ ਉਦੋਂ ਬਾਅਦ ਫਿਰ ਅਗਲੇ ਦਿਨ ਭੂਆ ਨੇ ਵਿਦਾ ਹੋ ਜਾਣਾ ਹੈ। ਤੇ ਬਸ ਇੰਨਾ ਕੁ ਇੰਜੋਇਮੈਂਟ ਹੈਗਾ। ਤੇ ਬਾਕੀ ਕੱਲ੍ਹ ਦਾ ਵੀ ਤੁਹਾਨੂੰ ਦਿਖਾਵਾਂਗੇ।
ਖਾ ਲਿਆ ਬਥੇਰਾ।
ਮੱਕ ਦੋ ਖਾਣਾ ਤੂੰ।
ਹਜੇ ਮੱਕ ਦੋ ਰਹਿ ਗਿਆ।
ਮੱਕ ਦੋ ਹੈ।
ਖਾਣਾ।
ਤੇ ਹੁਣ ਇਸ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਆਂ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋ ਤੇ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.